ਪੰਜਾਬ ਦੀ ਧਰਤੀ ਇੰਨੀ ਜ਼ਿਆਦਾ ਕਾਮਯਾਬ ਆ, ਇੰਨੀ ਜ਼ਿਆਦਾ ਉਪਜਾਊ ਆ ਕਿ ਸਿਆਣਿਆਂ ਦੇ ਕਹਿਣ ਦੇ ਮੁਤਾਬਕ ਭੁੱਜੇ ਹੋਏ ਛੋਲੇ ਜਿਹੜੇ ਆ ਖੇਤਾਂ 'ਚ ਸਿੱਟ ਦਿਓ ਤੇ ਉਹ ਵੀ ਹਰੇ ਹੋ ਜਾਣਗੇ, ਉਹ ਵੀ ਜੰਮ ਪੈਣਗੇ। ਇਸੇ ਤਰ੍ਹਾਂ ਆਪਾਂ ਜੇ ਕਣਕ, ਝੋਨੇ ਤੇ ਗੰਨੇ ਦੀ ਫਸਲ ਛੱਡ ਕੇ ਹੋਰ ਫਸਲਾਂ ਵੱਲ ਨੂੰ ਵਧੀਏ, ਜਿਵੇਂ ਅਦਰਕ ਦੀ ਖੇਤੀ ਹੋ ਗਈ, ਸਬਜ਼ੀਆਂ ਦੀ ਖੇਤੀ ਹੋ ਗਈ, ਫਲਾਂ ਦੀ ਹੋ ਗਈ, ਫਰੂਟਾਂ ਦੀ ਹੋ ਗਈ, ਬਹੁਤ ਲਿਸਟ ਲੰਬੀ ਆ ਮੇਰੇ ਵੀਰੋ। ਅਗਰ ਆਪਾਂ ਇਹਨਾਂ ਚੀਜ਼ਾਂ ਤੇ ਗੌਰ ਕਰੀਏ, ਆਪਣਾ ਜਿਹੜਾ ਆਰਥਿਕ ਢਾਂਚਾ ਉਹ ਜ਼ਿਆਦਾ ਮਜ਼ਬੂਤ ਹੋ ਸਕਦਾ, ਕਿਉਂਕਿ ਉਹਨਾਂ ਚੀਜ਼ਾਂ ਦੀ ਜਿਹੜਾ ਮਾਰਕੀਟ ਦੇ ਵਿੱਚ ਡਿਮਾਂਡ ਬਹੁਤ ਜ਼ਿਆਦਾ ਆ। ਕਿਉਂ ਆਪਣੀ ਧਰਤੀ ਜਿਹੜੀ ਆ ਉਹ ਉਪਜਾਊ ਹੋਣ ਦੇ ਜਿਹੜੀ ਬੂਟੇ ਦੀ ਗਰੋਥ ਆ ਉਹਨੂੰ ਸਿਖਰਾਂ ਤੱਕ ਲੈ ਜਾਂਦੀ ਆ। ਜਾਣੀ ਕਿ ਜਿਹੜਾ ਬੂਟਾ ਹੋਰਾਂ ਦੇਸ਼ਾਂ ਦੇ ਵਿੱਚ ਜਾਂ ਹੋਰਾਂ ਸਟੇਟਾਂ ਦੇ ਵਿੱਚ ਜ਼ਿਆਦਾ ਟਾਈਮ ਲੈਂਦਾ, ਉਹ ਆਪਣੇ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਉਹ ਛੇਤੀ ਤਿਆਰ ਹੋ ਜਾਂਦਾ। ਤੇ ਨਾਲ ਨਾਲ ਆਪਾਂ ਮਾਰਕੀਟ ਦੇ ਉੱਤੇ ਪੂਰੀ ਪਕੜ ਰੱਖਣੀ ਆ ਵੀ ਮਾਰਕੀਟ ਨੂੰ ਆਪਣੇ ਤੋਂ ਕੀ ਚਾਹੀਦਾ, ਹਮੇਸ਼ਾ ਉਸੇ ਚੀਜ਼ ਦੀ ਜਿਹੜੀ ਹੈ ਸਪਲਾਈ ਕਰਨ ਦੀ ਲੋੜ ਆ। ਦੂਜੇ ਨੰਬਰ ਤੇ ਆਪਾਂ ਨੂੰ ਚਾਹੀਦਾ ਨਗਦੀ ਫਸਲ ਲਾਉਣਾ, ਮਤਲਬ ਕਿ ਕੈਸ਼ ਔਨ ਡਿਲੀਵਰੀ ਵਟਐਵਰ ਹੈ ਨਾ, ਕੈਸ਼ ਦੇ ਨਾਲ ਹੀ ਸਾਰਾ ਸਿਸਟਮ ਚੱਲੇ। ਮਤਲਬ ਕਿ ਆਪਾਂ ਚੀਜ਼ ਲੈ ਕੇ ਜਾਈਏ, ਮੰਡੀ ਦੇ ਵਿੱਚ ਵੇਚੀਏ ਤੇ ਆਪਣੇ ਪੈਸੇ ਜਿਹੜੇ ਜੇਬ।